ਪੰਜ ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ ਤੇ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ। ਡੇਢ ਸੌ ਤੋਂ ਵੱਧ ਪੁਲਿਸ ਵਾਲੇ ਲੜਕੀ ਦੀ ਡੈੱਡ ਬੋਡੀ ਲੱਭਣ ਦੇ ਵਿੱਚ ਲੱਗੇ। ਤਿੰਨ ਵਾਰ ਉਸੇ ਫਲੈਟ ਦੀ ਤਲਾਸ਼ੀ ਲਈ ਗਈ ਜਿੱਥੇ ਬੱਚੀ ਦੀ ਲਾਸ਼ ਪਈ ਸੀ, ਪਰ ਪੁਲਿਸ ਵਾਲਿਆਂ ਨੂੰ ਲਾਸ਼ ਜਿਹੜੀ ਆ ਉਹ ਨਹੀਂ ਲੱਭੀ। ਇਹ ਘਟਨਾ ਆ ਭੋਪਾਲ ਦੀ। ਮੰਗਲਵਾਰ ਨੂੰ ਇਹ ਘਟਨਾ ਵਾਪਰੀ ਆ ਤੇ ਲੜਕੀ ਜਿਹੜੀ ਆ ਬੱਚੀ ਪੰਜ ਸਾਲ ਦੀ ਆਪਣੇ ਮਾਂ-ਪਿਓ ਦੇ ਨਾਲ ਇੱਕ ਬਿਲਡਿੰਗ ਦੇ ਵਿੱਚ ਰਹਿੰਦੀ ਸੀ ਤੇ ਉਸੇ ਬਿਲਡਿੰਗ ਦੇ ਵਿੱਚ ਇੱਕ ਅਪਰਾਧੀ ਰਹਿੰਦਾ ਸੀ ਜਿਸ ਦਾ ਨਾਮ ਸੀ ਅਤੁਲ। ਅਤੁਲ ਦੇ ਦੋ ਬੱਚੇ, ਇੱਕ ਦੀ ਉਮਰ ਸੱਤ ਸਾਲ ਤੇ ਦੂਸਰੇ ਮੁੰਡੇ ਦੀ ਉਮਰ ਦੋ ਸਾਲ, ਤੇ ਅਤੁਲ ਦੀ ਘਰਵਾਲੀ ਆਪਣੇ ਪੇਕੇ ਰਹਿੰਦੀ ਸੀ ਤੇ ਅਤੁਲ ਆਪਣੀ ਮਾਂ ਦੇ ਨਾਲ ਰਹਿੰਦਾ ਸੀ ਤੇ ਉਸੇ ਬਿਲਡਿੰਗ ਦੇ ਵਿੱਚ ਅਤੁਲ ਦੀਆਂ ਦੋ ਭੈਣਾਂ ਵੀ ਰਹਿੰਦੀਆਂ ਸੀ। ਤੇ ਜਿਹੜੀ ਪੰਜ ਸਾਲ ਦੀ ਕੁੜੀ ਸੀ, ਬੱਚੀ ਸੀ, ਉਹ ਅਤੁਲ ਦੇ ਬੱਚਿਆਂ ਦੇ ਨਾਲ ਖੇਡਣ ਉਸ ਦੇ ਘਰ ਦੇ ਵਿੱਚ ਅਕਸਰ ਆਉਂਦੀ ਜਾਂਦੀ ਸੀ। ਜਿਸ ਦਿਨ ਘਟਨਾ ਵਾਪਰੀ ਉਸ ਦਿਨ ਉਸ ਦੇ ਆਪਣੇ ਬੱਚੇ ਘਰ ਦੇ ਵਿੱਚ ਨਹੀਂ ਸੀ, ਉਹ ਉਸ ਦੀ ਭੈਣ ਦੇ ਘਰ ਖੇਡਣ ਗਏ ਹੋਏ ਸੀ ਤੇ ਮਾਂ ਉਸ ਦੀ ਕਿਤੇ ਕੰਮ ਗਈ ਹੋਈ ਸੀ ਤੇ ਅਤੁਲ ਘਰ ਦੇ ਵਿੱਚ ਇਕੱਲਾ ਸੀ। ਜਿਹੜੀ ਇਹ ਪੰਜ ਸਾਲ ਦੀ ਬੱਚੀ ਸੀ, ਇਹ ਉਤਲੇ ਫਲੋਰ ਦੇ ਉੱਪਰ ਇੱਕ ਦਾਦੀ ਰਹਿੰਦੀ ਸੀ, ਉਹਦੇ ਕੋਲੋਂ ਖੇਡ ਕੇ ਜਦ ਥੱਲੇ ਆਪਣੇ ਘਰ ਆ ਰਹੀ ਸੀ ਤਾਂ ਅਤੁਲ ਨੇ ਆਪਣੇ ਘਰ ਬੱਚੀ ਨੂੰ ਬੁਲਾਇਆ ਤੇ ਇਸ ਦਾ ਪਹਿਲਾਂ ਉਸਨੇ ਸਾਹ ਘੁੱਟਿਆ। ਜਦੋਂ ਸਾਹ ਘੁੱਟਿਆ ਤਾਂ ਬੱਚੀ ਬੇਹੋਸ਼ ਹੋ ਗਈ ਤੇ ਇਸ ਦੇ ਨਾਲ ਬਲਾਤਕਾਰ ਕੀਤਾ। ਉਸ ਤੋਂ ਬਾਅਦ ਇਸ ਦਾ ਗਲਾ ਘੁੱਟ ਕੇ ਇਸ ਨੂੰ ਜਿਹੜਾ ਕਿ ਮਾਰ ਦਿੱਤਾ ਤੇ ਇਸ ਨੂੰ ਆਪਣੇ ਬਿਸਤਰ ਦੇ ਵਿੱਚ ਹੀ ਰੱਖਿਆ ਤੇ ਇਹ ਅਪਰਾਧੀ ਬੱਚੀ ਨੂੰ ਕਿੰਨੇ ਵਾਰੀ ਉਸਨੇ ਨੁੱਚਿਆ।